ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਚੁੱਪ ਮਾਰ ਚੁੱਪ ਮਾਰ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡਾਲੇ ਚੱਕ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਤਿੰਨ ਤੁਸੀਂ ਸਾਹਮਣੇ ਦੇਖ ਸਕਦੇ ਹੋ, ਐਂਡ ਤੇ ਤੁਹਾਨੂੰ ਹੌਲੇ ਭਾਅ 'ਚ ਇੱਕ ਤੋਕੜ ਤੁਹਾਨੂੰ ਦਿਖਾਵਾਂਗੇ। ਤੇ ਇਹਨਾਂ ਦੇ ਵਿੱਚ ਵੀ ਦੋ ਸੂਈਆਂ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਹਰਪ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਸੁਣਾਓ, ਪਰਿਵਾਰ ਠੀਕ ਠਾਕ?
ਸਭ ਵਧੀਆ ਜੀ, ਚੱਲੀ ਜਾਂਦਾ ਵਧੀਆ, ਤੁਸੀਂ ਦੱਸੋ?
ਕਿੱਦਾਂ ਫਿਰ ਸਮਾਚਾਰ? ਚਲੋ ਵਧੀਆ ਵਧੀਆ, ਚੱਲੀ ਜਾਣਾ ਚਾਹੀਦਾ।
ਇੱਕ ਵੀਡੀਓ ਪਾ ਲੈਂਦੇ ਫਿਰ ਕਿੰਨੇ ਦਿਨ ਆ ਕੇ ਪਾ ਦਿੰਦੇ ਜੀ।
ਤੇ ਕੀ ਕਰੀਏ ਫਿਰ, ਮਾਲ ਤੁਸੀਂ ਆਪ ਹੀ ਵੇਖਣ ਦੇ ਨਿਕਲਦਾ ਤੇ ਕੀ ਕਰਨਾ ਫਿਰ, ਭੈਣ ਭਰਾ ਪਿਆਰ ਦਿੰਦੇ ਨੇ।
ਠੀਕ ਹੈ, ਇੱਕੋ ਵੀਡੀਓ ਤੇ ਫਿਰ ਗਾਂਹ ਦੀ ਗਾਂਹ ਵਿਕੀ ਜਾਂਦਾ ਮਾਲ।
ਤੇ ਬਾਕੀ ਵੀਡੀਓ ਤੇ ਚਲੋ ਜੁੜੇ ਨੇ ਭੈਣ ਭਰਾ ਨਾਲ,
ਇਹ ਉਸ ਤਰ੍ਹਾਂ ਵੀ ਚਲੋ ਗਾਹਕ ਦੀ ਆਵਾਜ਼ ਚਲਾਈ ਆਈ ਚਲਾਈ ਕਾਫੀ ਚੱਲਦੀ ਰਹਿੰਦੀ।
ਤੁਰੀ ਰਹਿੰਦੀ ਤੁਹਾਡੇ ਸਾਹਮਣੇ, ਤੁਹਾਨੂੰ ਪਤਾ ਹੀ, ਤੁਹਾਨੂੰ ਜਿੰਨੀਆਂ ਵੀ ਗਾਵਾਂ ਲਿਆਈ ਦੀਆਂ ਤੁਹਾਨੂੰ ਪਾਈ ਦੀਆਂ ਨੇ ਵੀ ਆਹ ਆ ਗਾਵਾਂ ਆਈਆਂ ਨੇ।
ਹਾਂਜੀ ਹਾਂਜੀ, ਠੀਕ ਹੈ
ਤੇ ਬਾਕੀ ਚਲੋ ਮਾਲ ਤੁਰਿਆ ਜਾਂਦਾ ਵਾ ਤੇ ਤੁਰੇ ਦਾ ਵਾਧਾ ਵੀ। ਰਾਤ ਆਈਆਂ ਨੇ ਬੈਠ ਤਿੰਨ ਚਾਰ, ਤੇ ਮੈਂ ਕਿਹਾ ਭਰਾ ਨਾਰਾਜ਼ ਹੋਣ ਡਿਆ ਤੇ ਭਰਾ ਨੂੰ ਵੀਡੀਓ ਪਾ ਦੀ।
ਠੀਕ ਹੈ
ਬਾਕੀ ਵੇਖੋ ਵੀਰ ਜੀ, ਵੱਡੀ ਗੱਲ ਆ ਕਿ ਆਪਣਾ ਵਿਹਾਰ ਸਾਫ਼ ਰੱਖੋ, ਆਪਣਾ ਅੱਡਾ ਸਾਫ਼ ਰੱਖੋ।
ਠੀਕ ਹੈ। ਹਾਂਜੀ ਹਾਂਜੀ,
ਮਾਲ ਵੀ ਲੋਕ ਕਹਿੰਦੇ ਮਾਲ ਨਹੀਂ ਮਿਲਦਾ, ਵਾਜਾਂ ਮਾਰ ਮਾਰ ਮਾਲ ਦਿੰਦੇ ਨੇ ਲੋਕ।
ਠੀਕ ਹੈ।
ਸਿਰਫ ਆਪਣਾ ਕਰੈਕਟਰ ਸਹੀ ਰੱਖੋ ਬੰਦਾ ਆਪਣਾ, ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਹਵਾ ਭਰੀਆਂ ਖੱਲਾਂ ਨੇ, ਆਪਾਂ ਜੇ ਦੁੱਧ ਦਾ ਮਤਲਬ ਦਸ ਕਿਲੋ ਵਾਲੀ ਦਾ ਪੰਦਰਾਂ ਕਿਲੋ ਦੇਵਾਂਗੇ ਤੇ ਕਿੱਥੋਂ ਵਿਕਣਾ ਮਾਲ, ਹਨਾ?
ਹਾਂਜੀ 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 ਹਾਂਜੀ।
ਦੋ ਕਿਲੋ ਡਾਊਨ ਕਰ ਦਿਓ, ਦਸ ਕਿਲੋ ਦੇ ਅੱਠ ਕਿਲੋ ਦਿਓ, ਅਗਲੇ ਦੇ ਘਰ ਜਾ ਕੇ ਨਿਕਲੇ ਤੇ ਫਿਰ ਮਜ਼ਾ ਆਉਂਦਾ, ਫਿਰ ਉਸ ਚੀਜ਼ ਦਾ ਮਜ਼ਾ ਆਉਂਦਾ।
ਬਾਕੀ ਹਾਂਜੀ ਹਾਂਜੀ, ਇਹ ਹੈ ਕਿ ਜਿੰਨੀ ਚੀਜ਼ ਹੈਗੀ ਉਹੀ ਅਗਲੇ ਨੂੰ ਦੱਸੋ, ਅਗਲੇ ਦੀ ਮਰਜ਼ੀ ਹੋਵੇ ਤੇ ਲੈ ਜੇ, ਨਾ ਮਰਜ਼ੀ ਹੋਵੇ ਤੇ ਰਹਿਣ ਦੇ।
ਕੋਈ ਦੇਖੋ ਵੇਖੋ ਵੇਖੋ ਪਤਾ ਕੀ ਚੱਕਰ ਹੈ, ਪੈਸਾ ਖਰਚਣਾ, ਪੈਸਾ ਬੜਾ ਔਖਾ ਬਣਦਾ ਹਰਪ੍ਰੀਤ ਜੀ, ਬੜਾ ਔਖਾ ਬਣਦਾ ਵਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੈਸਾ।
ਹਾਂਜੀ ਹਾਂਜੀ
ਤੇ ਜੇ ਘਰ ਜਾ ਕੇ ਬੰਦੇ ਨੇ ਪੈਸੇ ਖਰਚ ਕੇ ਨਾ ਨਿਰਾਸ਼ ਹੋਣਾ ਤੇ ਉਹਦਾ ਮਜ਼ਾ ਨਹੀਂ ਆਉਂਦਾ।
ਹਾਂਜੀ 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 ਹਾਂਜੀ,
ਤੇ ਇਸ ਕਰਕੇ ਭੈਣ ਭਰਾ ਜਿੰਨੇ ਵੀ ਨੇ ਤਕਰੀਬਨ, ਉਹਨਾਂ ਨੂੰ ਉਹੀ ਚੀਜ਼ ਦੱਸੋ ਜੋ ਹੈਗੀ ਆ ਹਕੀਕਤ ਦੇ ਵਿੱਚ, ਤੇ ਹਕੀਕਤ ਦੱਸੀ ਚੀਜ਼ ਦਾ ਵਾਧਾ ਹੁੰਦਾ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਇਹ ਡੰਡਾ ਘਰੋਂ ਮੰਗਾ ਲਿਆ ਜੀ, ਇਹ ਵੱਡਾ ਹੀ ਵੀਰ ਛੱਡਣ ਆਇਆ ਡੰਡਾ।
ਤੇ ਤੇ ਇਸ ਕਰਕੇ ਮਜ਼ਾ ਉਸ ਚੀਜ਼ ਦਾ ਹੈ।
ਠੀਕ ਹੈ
ਤੇ ਚਲੋ ਭੈਣ ਭਰਾ ਪਿਆਰ ਦਿੰਦੇ ਨੇ, ਪਿਆਰ ਦਾ ਹੀ ਮਜ਼ਾ ਮਜ਼ਾ ਆਉਂਦਾ ਵਾ।
ਠੀਕ ਹੈ ਜੀ,
ਬਾਕੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਿਆਰ, ਜਿਹੜੇ ਭੈਣ ਭਰਾ ਬੈਠੇ ਨੇ ਉਹ ਵੀ ਪਿਆਰ ਦਿੰਦੇ ਨੇ, ਉੱਥੋਂ ਵੀ ਫੋਨ ਕਰ ਦਿੰਦੇ ਨੇ ਮਾਲ ਪਿਆਰ ਭੇਜ ਦਿਓ ਵੀਰ ਜੀ।
ਠੀਕ ਹੈ ਜੀ, ਠੀਕ
ਤੇ ਜੇ ਉਹਨਾਂ ਨੂੰ ਕੋਈ ਭਰੋਸਾ ਸਾਡੇ ਤੇ ਤਾਂ ਹੀ ਕਹਿੰਦੇ ਨੇ, ਵੱਡੀ ਗੱਲ ਇਹ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਹਕੀਕਤ ਹਕੀਕਤ ਰਹਿੰਦੀ ਹੈ ਵੀਰ ਜੀ, ਜੋ ਕਲੀਅਰ ਹੈ ਨਹੀਂ ਚੀਜ਼ ਉਹੀ ਦੱਸੋ ਭੈਣ ਭਰਾ ਨੂੰ।
ਹਾਂਜੀ
ਪੰਜਾਹ ਹਜ਼ਾਰ ਰੁਪਈਆ ਖਰਚਣ ਲੱਗਿਆ ਦੁੱਖ ਨਹੀਂ ਆਉਣਾ, ਜਦੋਂ ਦੁੱਧ ਚਾਰ ਦੋ ਕਿਲੋ ਘੱਟ ਨਿਕਲੇਗਾ ਨਾ ਡੰਗਰ ਦਾ, ਫਿਰ ਦਿਲ ਨੂੰ ਖਿੱਚ ਵੱਜਦੀ ਹੈ।
ਹਾਂਜੀ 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 ਹਾਂਜੀ,
ਮੈਂ ਵੀ ਖਰਚ ਕੇ ਆਉਣਾ, ਮੇਰੇ ਵੀ ਖਿੱਚ ਵੱਜਦੀ ਹੈ ਵੀ ਯਾਰ ਬੰਦੇ ਨੇ ਗਲਤ ਕਰਤਾ, ਹੈਨਾ।
ਠੀਕ, ਹਾਂਜੀ ਹਾਂਜੀ,
ਇਸ ਕਰਕੇ ਦੋ ਕਿਲੋ ਘੱਟ ਦੱਸੋ।
ਠੀਕ ਆ।
ਦੁੱਧ ਪਾਏ ਦਾ ਜਿੰਨਾ ਮਰਜ਼ੀ ਪਾ ਲਓ, ਇਹ ਨਦੀਆਂ ਵਹਾ ਲਓ ਜਿੰਨਾ ਮਰਜ਼ੀ, ਤੇ ਦੋ ਕਿਲੋ ਘੱਟ ਦੱਸੇ ਦਾ ਫਾਇਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਕੀ ਚਲੋ ਚੱਲਦਾ ਹੀ ਰਹਿੰਦਾ ਸਾਰੇ ਭੈਣ ਭਰਾਵਾਂ ਦਾ।
ਬਾਕੀ ਇਹ ਹੈ ਕਿ ਸਾਹ ਵਾਲੀਆਂ ਚੀਜ਼ਾਂ ਵਾ, ਕਈ ਵਾਰੀ ਕੁਦਰਤੀ ਵੀ ਕਈ ਚੀਜ਼ਾਂ ਉੱਪਰ ਥੱਲੇ ਹੋ ਜਾਂਦੀ।
ਕੁਦਰਤੀ ਵੀ ਹਵਾ ਭਰੀਆਂ ਖੱਲਾਂ ਨੇ, ਚਲੋ ਉਹਦੇ ਇਹਦਾ ਕੋਈ ਗਰੰਟੀ ਨਹੀਂ ਦਿੱਤੀ ਜਾਂਦੀ ਇਹਨਾਂ ਚੀਜ਼ਾਂ ਦੀ।
ਹਾਂਜੀ ਹਾਂਜੀ
ਤੇ ਬਾਕੀ ਚਲੋ ਇਹ ਚੀਜ਼ ਹੁੰਦੀ ਹੈ ਕਿ ਲਿਆਂਦੀ ਹੁੰਦੀ ਆ ਸਾਫ ਸੁਥਰੀ। ਅਸੀਂ ਵੇਖੋ ਛਾਣਨੀ ਚੋਂ ਛਾਣ ਕੇ ਲਿਆਉਂਦੇ ਮਾਲ।
ਹਾਂਜੀ
ਵਪਾਰੀ ਜਿੰਨੇ ਭੈਣ ਭਰਾ ਮੇਰੇ ਭਰਾ ਨੇ ਵਪਾਰੀ, ਉਹਨਾਂ ਨੇ ਜਦੋਂ ਮਾਲ ਲੈਣਾ ਉਹਨਾਂ ਨੇ ਛਾਣਨੀ 'ਚੋਂ ਛਾਣਨਾ।
ਹਾਂਜੀ ਹਾਂਜੀ
ਇੱਕ ਸੌ ਤੇ ਦਸ ਪਰਸੈਂਟ ਕੋਸ਼ਿਸ਼ ਹੁੰਦੀ ਹੈ ਕਿ ਹਰ ਭੈਣ ਭਰਾ ਨੂੰ ਮਾਲ ਚੰਗਾ ਜਾਏ, ਹਰ ਇੱਕ ਵਪਾਰੀ ਦੀ ਹੁੰਦੀ ਹੈ।
ਹਾਂਜੀ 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 ਹਾਂਜੀ
ਤੇ ਇਸ ਕਰਕੇ ਫਿਰ ਮਜ਼ਾ ਆਉਂਦਾ ਉਸ ਚੀਜ਼ ਦੇ ਵਿੱਚ। ਬਾਕੀ ਅੱਗੇ ਕਰਮ ਨੇ, ਅੱਗੇ ਕਰਮ ਨੇ।
ਹਾਂਜੀ, ਬਾਕੀ ਇਹ ਆ ਕਿ ਵਪਾਰੀ ਦੇ ਘਰੇ ਤਸੱਲੀ ਕਰਕੇ ਚਵਾਈ ਕਰਕੇ ਖੜੋ।
ਤਸੱਲੀ ਇੱਥੇ ਆਓ, ਇੱਥੇ ਦੋ ਸਾਈ ਬਿਆਨਾ ਕਰੋ, ਦੋ ਡੰਗ ਦੀ ਬਜਾਏ ਚਾਰ ਡੰਗ ਚਵੋ।
ਹਾਂਜੀ ਹਾਂਜੀ।
ਜਦੋਂ ਇੱਥੋਂ ਡੰਗਰ ਗੇਟੋਂ ਬਾਹਰ ਹੋ ਗਿਆ, ਉਦੋਂ ਵੀਰ ਜੀ ਕੋਈ ਗਰੰਟੀ ਨਹੀਂ ਹੈ ਕਿਸੇ ਦੀ ਵੀ।
ਹਾਂਜੀ। ਤੇ ਜੇ ਕੋਈ ਵਪਾਰੀ ਚਵਾਉਣ ਤੋਂ ਨਾ ਨੁੱਕਰ ਕਰਦਾ ਵਾ ਜਾਂ ਤੇ ਉਹ ਤੋਂ ਲਓ ਹੀ ਨਾ।
ਆਹ ਉਹ ਤੋਂ ਲਓ, ਆਪਣਾ ਵੇਖੋ, ਆਪਣਾ ਪੈਸਾ ਖਰਚਣਾ ਜਿੱਥੋਂ ਮਰਜ਼ੀ ਲਓ ਜੀ।
ਹਾਂਜੀ ਹਾਂਜੀ ਹਾਂਜੀ।
ਮੈਂ ਨਹੀਂ ਕਹਿੰਦਾ ਮੇਰੇ ਕੋਲ ਲਓ, ਮੇਰੇ ਭੈਣ ਭਰਾ ਜਿਹੜੇ ਜੁੜੇ ਨੇ ਉਹਨਾਂ ਨੂੰ ਪਤਾ ਵਾ, ਮੰਨ ਲਓ ਤਿੰਨ ਤਿੰਨ ਦੋ ਦੋ ਤਿੰਨ ਤਿੰਨ ਸੂਏ, ਤਿੰਨ ਤਿੰਨ ਚਾਰ ਚਾਰ ਸੂਏ ਹੋ ਗਏ ਲੋਕਾਂ ਨੂੰ ਆਉਂਦੇ ਨੇ, ਉਹ ਦੂਰੋਂ ਨੇੜਿਓਂ ਸਾਰੇ ਆਉਂਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਆਪਣੀ ਤਸੱਲੀ ਕਰੋ, ਆਣ ਕੇ ਤਸੱਲੀ ਕਰਕੇ ਮਾਲ ਲਓ। ਮੈਂ ਤੇ ਗੱਲ ਇਹ ਕਹਿਣਾ ਸਾਰੇ ਭੈਣ ਭਰਾਵਾਂ ਨੂੰ, ਹੱਥ ਜੋੜ ਕੇ ਮੇਰੀ ਬੇਨਤੀ ਹੈ, ਜਿੱਥੋਂ ਵੀ ਮਾਲ ਲੈਂਦੇ ਹੋ ਆਪਣੀ ਤਸੱਲੀ ਕਰੋ, ਫਿਰ ਮਾਲ ਲਓ।
ਠੀਕ ਹੈ ਜੀ। ਹਾਂਜੀ
ਮੁੜ ਕੇ ਕਿਸੇ ਨੂੰ ਲਾਮਾ ਦੇਣਾ ਉਹ ਗਲਤ ਗੱਲ ਹੈ।
ਹਾਂਜੀ। ਹਾਂਜੀ।
ਵੇਖੀਦਾ ਲੋਕਾਂ ਦਾ ਵੀਡੀਓ ਤੇ ਉਹ ਜੇ ਫਲਾਣ ਠੀਕ, ਮਜ਼ਾ ਨਹੀਂ ਆਉਂਦਾ।
ਬਾਕੀ ਉਹੀ ਨਾ।
ਹਾਂ, ਉਹ ਚੀਜ਼ ਦਾ ਮਜ਼ਾ ਨਹੀਂ ਹੈ। ਤੇ ਮਜ਼ਾ ਉਸੇ ਚੀਜ਼ ਦਾ ਕਿ ਆਪਣੀ ਤਸੱਲੀ ਕਰ ਲਓ, ਘਰ ਆਣ ਕੇ ਤਸੱਲੀ ਕਰ ਲਓ, ਸੂਈਆਂ ਨੇ ਚੋਲੋ, ਵੀਡੀਓ ਕਾਲ ਤੇ ਚਵਾ ਲਓ ਜਿੰਨਾ ਮਰਜ਼ੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ।
ਦੁੱਧ ਕਿਲੋ ਘੱਟ ਕੱਢ ਦੇਣਗੇ, ਕਿਲੋ ਵੱਧ ਕੱਢ ਦੇਣਗੇ, ਹੋਰ ਇਹਨਾਂ ਨੇ ਕੀ ਕਰ ਦੇਣਾ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਚਲੋ ਨਾਮ ਦੱਸ ਦਈਏ ਕਰੀ ਆਪਾਂ।
ਨਾਮ ਵੀਰ ਜੀ ਮੇਰਾ ਪਲਵਿੰਦਰ ਸਿੰਘ ਬਾਜਵਾ, ਪਿੰਡ ਡਾਲਾ ਚੱਕ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਬੋਲ ਦਈਏ ਕਰੀ।
ਤੇ ਫੋਨ ਨੰਬਰ ਵੀਰ ਜੀ ਅਠਾਨਵੇਂ ਸੱਤ ਬਾਹਠ ਜ਼ੀਰੋ ਚਾਲੀ ਛਿਆਸੀ। ਹਾਂਜੀ ਵੀਰ ਜੀ।
ਠੀਕ ਹੈ, ਚਲੋ ਕਰੀਏ ਸ਼ੁਰੂ ਫਿਰ। ਤੇ ਸ਼ੁਰੂਆਤ ਤਾਂ ਪਹਿਲੇ ਨੰਬਰ ਤੇ ਹੀ ਹੈ ਜਿਹੜੀ ਇਹ ਸੂਈ ਸਵਾਈ ਆ, ਥਣ ਦੇਖ ਸਕਦੇ ਕਾਫੀ ਪਿਆਰਾ ਵਾ।
ਬੱਚੇ ਇੱਥੇ ਲਿਆ ਦਿਓ, ਬੱਚੇ ਇੱਥੇ ਲਿਆ ਦਿਓ।
ਤੇ ਉਸ ਤਰ੍ਹਾਂ ਜਿਹੜਾ ਵਾ ਕੱਦ ਕਾਠ ਵੀ ਚੰਗਾ ਹੈਗੀ ਵੀ ਕ੍ਰੋਸ ਚ ਆ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਗਾਂ ਨੂੰ ਅੱਜ ਚੌਥਾ ਕੁ ਦਿਨ ਸੂਈ ਨੂੰ, ਬੱਚਾ ਨਾੜੂ ਤੇ ਇਹਦਾ, ਤੇ ਬੌਲਾ ਇਹ ਥੱਲੇ ਹੋਣਾ ਕੋਈ ਸਤਾਰਾਂ ਲੀਟਰ, ਪੰਦਰਾਂ ਲੀਟਰ ਕਰਕੇ ਲੈ ਜੇ, ਦੁੱਧ ਲਾ ਲੇ, ਬੌਲਾ ਲਾ ਲੇ।
ਅੱਛਾ। ਅੱਛਾ।
ਚੌਥੇ ਦਿਨ ਦੀ ਸੂਈ ਹੈ, ਚੌਥੇ ਤੋਂ ਪੰਜਵਾਂ ਦਿਨ ਸ਼ੁਰੂ, ਅੱਜ ਰਨਿੰਗ ਹੋ ਗਿਆ ਹੈ।
ਠੀਕ ਆ।
ਤੇ ਕੋਈ ਬੌਲਾ ਲਾ ਲੇ ਮੇਰਾ ਭੈਣ ਭਰਾ, ਕੋਈ ਦੁੱਧ ਲਾ ਲੇ, ਪੰਦਰਾਂ ਲੀਟਰ ਲੀਟਰ ਮਾਰ ਕੇ ਮੇਰੇ ਘਰੋਂ ਬੌਲਾ ਲੈ ਜੇ ਇਹਦਾ ਗਾਂ ਦਾ।
ਠੀਕ ਆ। ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਵੀਰ ਜੀ ਘਰ ਵਾਲਿਆਂ ਦੇ ਮੁਤਾਬਕ ਅਠਾਈ ਲੀਟਰ ਗਾਂ ਨੇ ਦੁੱਧ ਚਵਾਇਆ ਵਾ, ਪਰ ਆਪਾਂ ਕਵਾਂਗੇ ਕਿ ਵੀਹੋਂ ਬਾਹਰ ਚਵਾਊਗੀ, ਜਿਹੜੀ ਗੱਲ ਹੈ।
ਅੱਛਾ। ਠੀਕ ਹੈ ਜੀ। ਠੀਕ ਹੈ।
ਪੰਜੀ ਚਵਾਜੇ, ਛੱਬੀ ਚਵਾਜੇ, ਇੰਨਾ ਗਾਂ ਦੁੱਧ ਚਵਾਊਗੀ।
ਬਾਕੀ ਹੈਗੀ ਵੀ ਜਰਸੀ ਕ੍ਰੋਸ ਚ ਆ।
ਜਰਸੀ ਕੌਸ ਦੇ ਵਿੱਚ ਨਾਸ, ਬਾਕੀ ਜਾਤ ਜੂਤ ਪੂਰੀ ਆ, ਥਣ ਭਾਂਡਾ ਸੋਹਣਾ, ਚਵਾਈ ਦੀ ਓਕੇ ਆ ਇੱਕ ਨੰਬਰ।
ਤੋਰੀਏ ਫਿਰ ਇੱਕ ਵਾਰੀ ਨੂੰ।
ਹਾਂਜੀ।
ਤੋਰ।
ਬਾਕੀ ਵੀਰ ਜੀ ਇਹ ਗਾਂ ਦੇ ਨਾ ਪੈਰ ਬਣਾਏ ਨੇ ਉਹਨਾਂ ਨੇ ਕੱਲ ਦੇ।
ਅੱਛਾ।
ਹਾਂਜੀ, ਪੈਰ ਬਣਾਏ ਹੋਏ ਨੇ ਤੇ ਚਾਰੇ ਪੈਰ ਬਣਾਏ ਆ ਗਾਂ ਦੇ।
ਠੀਕ ਹੈ। ਠੀਕ ਹੈ। ਅੱਛਾ, ਚਾਰੇ ਪੈਰ।
ਤੇ ਇੱਕ ਦੋ ਦਿਨਾਂ ਤੱਕ ਨਾ ਗਾਂ ਥੋੜੀ ਜਿਹੀ ਪੈਰਾਂ ਤੋਂ ਥੋੜਾ ਜਿਹਾ ਦੱਬਦੀ, ਪੈਰ ਪੱਕੀ ਜਗ੍ਹਾ ਤੇ, ਕੱਚੀ ਜਗ੍ਹਾ ਤੇ ਕੋਈ ਦਿੱਕਤ ਨਹੀਂ ਆ।
ਠੀਕ ਹੈ।
ਕੋਈ ਭੈਣ ਭਰਾ ਇਹ ਨਾ ਆਖੇ ਕਿ ਪੈਰ ਦੱਬਦੀ ਹੈ, ਪੈਰ ਚਾਰੇ ਗਾਂ ਦੇ ਬਣੇ ਹੋਏ।
ਠੀਕ ਹੈ ਜੀ। ਠੀਕ।
ਹਾਂਜੀ ਹਾਂਜੀ।
ਪੈਰਾਂ ਦੇ ਸਕਦੇ ਤਾਜ਼ੇ ਬਣਾਏ ਜਿਹੜੇ ਬਿਲਕੁਲ ਇਹਦੇ। ਬਾਕੀ ਥੱਲਿਓਂ ਦੇਖ ਸਕਦੇ ਜੇ, ਥੱਲਿਓਂ ਚੰਗੀ ਤਿਆਰ ਹੈ। ਚੌਵੀ ਪੰਜੀ ਲੀਟਰ ਦੇ ਕਰੀਬ ਜਿਹੜਾ ਦੁੱਧ ਕਹਿੰਦੇ ਚਵਾਈ ਜਾਊਗੀ। ਆਜੋ ਲੈ ਆਓ ਜੀ। ਚੌਥਾ ਦਿਨ ਹੈ ਅੱਜ ਜਿਹੜਾ ਕਹਿੰਦੇ ਸੂਈ ਨੂੰ। ਬਾਕੀ ਆਪਣੀ ਤੁਸੀਂ ਵੇਖ ਕੇ ਸਮਝਣਾ, ਪਸੰਦ ਕਰਕੇ ਖੜਨੀ।
ਬਹੁਤ ਜ਼ਿਆਦਾ ਜ਼ਬਰ ਗਾਂ ਦੁੱਧ, ਏਡੀ ਗਾਂ ਨੂੰ ਦੁੱਧ ਹਰਪ੍ਰੀਤ ਜੀ ਪੱਚੀ ਕਿਲੋ ਕੀ ਕਹਿੰਦਾ ਵਾ, ਪੱਚੀ ਕਿਲੋ ਕੋਈ ਗੱਲ ਹੀ ਨਹੀਂ ਏਡੀ ਗਾਂ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ। ਤੇ ਮੁੱਲ ਇਹਦਾ
ਮੁੱਲ ਕਰਦੇ ਹੋ ਜਿੰਨਾ ਕਰਨਾ ਜਾਇਜ਼ ਹੈ, ਜਾਇਜ਼ ਤੁਹਾਨੂੰ ਪਤਾ ਮੁੱਲ ਸਾਡੇ ਜਾਇਜ਼ ਹੀ ਹੁੰਦੇ।
ਜਾਇਜ਼ ਜਿਹਾ ਕਰੀਏ ਫਿਰ। ਠੀਕ ਹੈ।
ਮੁੱਲ ਵੀਰ ਜੀ ਵੱਛੀ ਦਾ ਪੈਂਹਠ ਹਜ਼ਾਰ, ਸੱਠ ਹਜ਼ਾਰ ਦੀ ਦੇ ਦਿਆਂਗੇ।
ਅੱਛਾ, ਸੱਠ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਛੋਟ ਕਰ ਦਈਏ ਵਿੱਚੋਂ?
ਕਰ ਦਿਓ ਮਹਾਰਾਜ,
ਚਲੋ ਫਿਰ ਦੋ ਹਜ਼ਾਰ ਛੋਟ ਕਰ ਦਿਓ।
ਦੋ ਹਜ਼ਾਰ ਕਰਨੀ ਹੈ, ਧੱਕਾ ਨਹੀਂ ਹੋਊਗਾ?
ਹਾਂਜੀ। ਨਹੀਂ, ਇਹ 'ਚ ਕਾਹਦਾ ਧੱਕਾ, ਦੋ ਹਜ਼ਾਰ ਛੋਟ ਤੇ ਨੋਰਮਲ ਜੀ ਕਰ ਲਿਆ।
ਬੜੀ ਵੱਡੀ ਛੋਟ ਹੈ ਦੋ ਹਜ਼ਾਰ।
ਨਹੀਂ ਨਹੀਂ, ਇਹ 'ਚ ਤੁਹਾਨੂੰ ਦੋ ਹਜ਼ਾਰ ਕੀ ਕਹਿੰਦਾ ਵਾ।
ਚਲੋ ਮਾਲ ਮਾਲ ਤੇ ਪੈਣਾ ਵੀਰ ਜੀ।
ਠੀਕ ਹੈ ਜੀ।
ਹਾਂਜੀ, ਚਲੋ ਕਰ ਦਿਓ ਦੋ ਹਜ਼ਾਰ।
ਠੀਕ ਹੈ ਜੀ।
ਹਾਂਜੀ, ਦੋ ਘੱਟ ਸੱਠ ਦੀ ਵੀਰ ਜੀ ਵੈੜ, ਜਿਹੜਾ ਭੈਣ ਭਰਾ ਆਊਗਾ ਲੈ ਜੇ, ਚੋ ਚਵਾ ਕੇ ਖੜੇ ਸੂਈ ਸਵਾਈਏ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਥਣ ਜਿਹੜਾ ਇਹਦੇ ਕੋਲ ਵੀ ਕਾਫੀ ਪਿਆਰਾ ਵਾ, ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਚੰਗਾ ਹੈ। ਤੇ ਇਹਦਾ ਵੀਰ ਜੀ ਕਿੰਨਵਾਂ ਸੂਆ ਜੇ?
ਵੀਰ ਜੀ, ਪਹਿਲਾ ਸੂਆ, ਚੌਕੀ ਛਿੱਗੀ ਹੋਣੀ ਵੱਛੀ।
ਅੱਛ ਅੱਛਾ, ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਤੇ ਸੂਈ ਨੂੰ ਵੀਰ ਜੀ ਇਹਨੂੰ ਕੋਈ ਹਫਤਾ ਲਾ ਲੇ, ਕੋਈ ਦਸ ਦਿਨ ਲਾ ਲੇ। ਆ ਵੇਖ ਲਓ, ਚੌਕੀ ਛਿੱਗੀ ਹੁੰਦੀ ਵੱਛੀ।
ਠੀਕ ਹੈ ਜੀ। ਆਹ ਦੇਖ ਸਕਦੇ ਜੀ, ਇੱਧਰਲੇ ਜੇ ਕਿਸੇ ਦੇ ਦੰਦ ਬਰਾਬਰ ਨਹੀਂ ਕੀਤੇ ਤੇ ਸਾਈਡ ਵਾਲੇ ਉਤਰਾ ਹੀ ਆ ਜੇ।
ਹਾਂਜੀ, ਤੇ ਸੂਈ ਨੂੰ ਕੋਈ ਦਸ ਦਿਨ ਲਾ ਲੇ, ਕੋਈ ਹਫਤਾ ਲਾ ਲੇ, ਦਸ ਦਿਨ ਲਾ ਕੇ ਮੰਨ ਲਓ ਉਹ ਬੱਚਾ ਜੇ ਵੀਰ ਜੀ ਇਹਦਾ ਬੱਚਾ। ਬੱਚਾ ਵੇਖੋ ਕਿੰਨੀ ਨਸਲ ਦਾ, ਬਹੁਤ ਵੱਡਾ ਦਿੱਤਾ ਬੱਚਾ ਜੀ।
ਅੱਛਾ, ਵੱਛਾ ਕਿਸੇ ਨੇ ਟੀਕਾ ਚੰਗਾ ਭਰਾਇਆ ਤੇ ਪਰ ਆ ਵੱਛਾ ਗਿਆ ਜਿਹੜਾ।
ਹਾਂਜੀ ਹਾਂਜੀ, ਆਹ ਬੱਚਾ ਗਿਆ। ਬਾਕੀ ਵੀਰ ਜੀ ਆਪ ਹੀ ਬਹੁਤ ਨਸਲ ਦੀ ਹੈ ਵੈੜ, ਜਾਤ ਪਾਤ ਬਹੁਤ ਹੈ, ਰੰਗ ਬਹੁਤ ਹੈ, ਥਣ ਭਾਂਡਾ ਬਹੁਤ ਹੈ।
ਠੀਕ ਹੈ। ਹਾਂਜੀ। ਤੇ ਕਿੰਨਾ ਇਹਦੇ ਕੋਲ ਦੁੱਧ ਤਿਆਰ?
ਇਸ ਟਾਈਮ ਵੀਰ ਜੀ ਚੌਦਾਂ ਲੀਟਰ ਦੁੱਧ ਤਿਆਰ ਹੈ, ਬਾਰਾਂ ਲੀਟਰ ਦਵਾਂਗੇ।
ਅੱਛਾ,
ਹਾਂਜੀ, ਬਾਰਾਂ ਲੀਟਰ ਅੱਖਾਂ ਬੰਦ ਕਰਕੇ ਕੋਈ ਭੈਣ ਭਰਾ ਲੈ ਜੇ, ਮੰਗਾ ਲੇ, ਜਿੱਦਾਂ ਮਰਜ਼ੀ ਕਰ ਲੇ।
ਤੇ ਕਿੰਨਾ ਚਵਾਈ ਜਾਊਗੀ?
ਚਵਾਊਗੀ ਵੱਛੀ ਵੀਰ ਜੀ ਅਠਾਰਾਂ ਤੋਂ ਵੀਹ ਲੀਟਰ ਦੁੱਧ ਜਾਊਗੀ, ਜਾਊਗੀ ਵੱਛੀ ਚਵਾਈ ਚੁਈ ਦੀ ਬੜੀ ਸਾਫ਼ ਆ, ਜਵਾਊਗੀ।
ਅੱਛਾ, ਅਠਾਰਾਂ ਵੀਹ ਦੇ ਲਾਗੇ ਜਿਹੜਾ ਪਹੁੰਚ ਸਕਦੇ। ਠੀਕ ਹੈ, ਤੋਰੀਏ ਫਿਰ ਇਹਨਾਂ ਨੂੰ।
ਹਾਂਜੀ, ਆ
ਇਹਨੂੰ ਤੋਰਨ ਤੋਂ ਪਹਿਲਾਂ ਇੱਕ ਵਾਰੀ ਜਿਹੜੀ ਇਹ ਤੋਂ ਪਹਿਲਾਂ ਤੁਹਾਨੂੰ ਦਿਖਾਈ ਆ, ਉਹਦਾ ਬੱਚਾ ਦਿਖਾ ਦਈਏ। ਆ ਦੇਖ ਸਕਦੇ ਨਾੜੂ ਜਿਹੜਾ ਇਹਦਾ ਨਾਲ ਹੀ ਆ। ਆਹ ਦੋ ਜਿਹੜੀਆਂ ਸੂਈਆਂ ਵਾ, ਦੋਵਾਂ ਦੇ ਬੱਚੇ ਜਿਹੜੇ ਆ ਵਾ।
ਤੋਰ ਤੋਰ
ਤੋਰ ਦੇ ਲੈ ਜਾਓ ਜੀ। ਬਾਕੀ ਥੱਲਿਓਂ ਕਾਫੀ ਕਮਾਲ ਦੀ ਹੈ ਵੀ ਤਿਆਰ ਹੋਈ। ਬਾਕੀ ਬੋਡੀ ਦੀ ਸ਼ਾਈਨ, ਪ੍ਰਿੰਟ ਜਿਹੜਾ ਇਹਦਾ ਵੀ ਚੰਗਾ। ਅਠਾਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ। ਲੈ ਆਓ ਵੀਰ ਜੀ, ਲੈ ਜਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਜਾਇਜ਼ ਹੈ ਵੱਛੀ ਦਾ, ਵੱਛੀ ਬੜੀ ਸਾਫ਼ ਹੈ ਹਰਪ੍ਰੀਤ ਜੀ, ਬਹੁਤ ਸਾਫ਼ ਸੁਥਰੀ ਜੀ ਵੱਛੀ ਹੈ।
ਹਾਂਜੀ। ਠੀਕ ਆ।
ਹਾਂਜੀ, ਥਣ ਭਾਂਡਾ ਬਹੁਤ ਸੋਹਣਾ ਵਾ ਤੇ ਆਪ ਬਾਕੀ ਹੁਸਨ ਬੜਾ ਵੱਛੀ ਦੇ, ਰੰਗ ਰੰਗ ਬਾਜ ਆ ਤੇ ਸਾਰੀ ਸੋ।
ਹਾਂਜੀ ਹਾਂਜੀ ਹਾਂਜੀ।
ਬਾਕੀ ਵੀਰ ਜੀ ਆਹ ਕੋਈ ਹੈ ਨਾ ਭੈਣ ਭਰਾ ਕਹੇ ਕਿ ਸਿੰਗ ਨੇ, ਇਹ ਚੀਜ਼ ਵਿਖਾ ਲਓ।
ਆ ਫੋਟਾਂ ਜਿਹੀਆਂ ਫੁੱਟੀਆਂ ਵਾ ਜਿਹੜੀਆਂ।
ਇਹ ਫੋਟਾਂ ਫੁੱਟੀਆਂ ਜੇ, ਇਹ ਵਿਖਾ ਸਕਦੇ ਹੋ ਤੁਸੀਂ। ਇਹ ਇਹਨਾਂ ਦਗਾਈਆਂ ਤੇ ਕੋਈ ਡਾਕਟਰ ਚੰਗੇ ਕੋ ਨਹੀਂ ਦਾਗੀਆਂ ਗਈਆਂ ਫੋਟਾਂ।
ਹਾਂ ਦੇ ਪੂਰੀਆਂ। ਠੀਕ ਆ, ਨੋਰਮਲ ਜਿਹਾ ਹੀ ਆ ਇਹ ਤੇ।
ਹਾਂਜੀ ਹਾਂਜੀ,
ਹਾਂਜੀ।
ਜੀ ਜਿੰਨਾ ਕਰਨਾ ਜਾਇਜ਼ ਆ।
ਜਾਇਜ਼ ਜਿਹਾ ਦੱਸੀਏ ਫਿਰ ਇਹਦਾ ਵੀ।
ਮੁੱਲ ਵੀਰ ਜੀ ਵੱਛੀ ਦਾ ਅੜਤਾਲੀ ਹਜ਼ਾਰ।
ਅੱਛਾ, ਤੇ ਵਿੱਚ ਮਾਨਤਾਨ
ਹਾਂਜੀ, ਛੱਡ ਦਿਓ ਜੋ ਛੱਡਣਾ ਕਰ ਦਿਓ, ਕੋਈ ਕਰ ਦਿਓ ਵੀਰ ਜੀ, ਛਿਆਲੀ ਹਜ਼ਾਰ ਦੀ ਵੱਛੀ।
ਛੋਟ ਕਰ ਦਈਏ ਇਹਦੇ ਵੀ, ਇਹਦੇ ਵੀ ਦੋ ਹਜ਼ਾਰ ਹੀ ਛੋਟ ਜਾਣਦੇ ਫਿਰ। ਠੀਕ ਹੈ ਜੀ।
ਹਾਂਜੀ, ਆਹ ਗੱਬਣ ਜੀ ਵੀਰ ਜੀ,
ਤੇ ਹੁਣ ਇੱਕ ਆ ਗੱਬਨ ਜੇ, ਇੱਕ ਆ ਵੀ ਛਾਂਗ ਜੀ ਲੱਗੀ ਜੇ।
ਨਹੀਂ ਕੋਈ ਚੱਕਰ ਨਹੀਂ, ਉਹ ਨਹੀਂ ਚੱਲਦੀ ਵੀਰ ਜੀ।
ਠੀਕ ਹੈ ਜੀ।
ਹਾਂਜੀ, ਉਹ ਬਿਲਕੁਲ ਐ ਲਿਆਂਦੀ ਬਿਲਕੁਲ ਤਸੱਲੀ ਕਰਕੇ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਵੱਛੀ ਦੁੱਧ ਚਵਾਊਗੀ ਚੌਵੀ ਪੱਚੀ ਲੀਟਰ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਚੌਵੀ ਪੱਚੀ ਲੀਟਰ ਵੱਛੀ ਚਵਾਊਗੀ।
ਖੋਲ ਤੋਰੀਆਂ ਫਿਰ ਇਹਨੂੰ, ਅਜੇ ਇਹਨੇ ਤਿਆਰ ਹੋਣਾ ਵਾ ਬਿਲਕੁਲ।
ਦੂਸਰਾ ਸੂਆ ਜੀ ਵੀਰ ਜੀ, ਪਹਿਲਾ ਸੂਆ ਜੀ ਕੋਲ ਪੁੱਤ। ਅਜੇ ਕੱਚੀ ਜੇ ਵੱਛੀ, ਬੂੰਦਾਂ ਆਉਣ ਡਈਆਂ ਨੇ ਵੀਰ ਜੀ।
ਫਿਕਸ ਆਰਡਰ ਤਿਆਰ ਕਰਨਾ ਜਿਹੜਾ ਇਹਨੇ।
ਹਾਂਜੀ, ਬਿਲਕੁਲ ਬੂੰਦਾਂ ਨੇ, ਬਹੁਤ ਵੱਡੇ ਚੱਡੇ ਦੀ ਮਾਲਕ ਬਣੂਗੀ।
ਠੀਕ ਹੈ ਜੀ।
ਹਾਂਜੀ, ਜਾਤ ਨਸਲ ਬਹੁਤ ਆ।
ਹੈਗੀ ਇਹ ਵੀ ਜਰਸੀ ਕ੍ਰੋਸ 'ਚ ਆ ਜਿਹੜੀ।
ਹਾਂ, ਬਾਕੀ ਦੀਆਂ ਨਿਸ਼ਾਨੀਆਂ ਦੁੱਧ ਵਾਲੀਆਂ ਪੂਰੀਆਂ ਨੇ
ਅੱਜ ਲੈ ਆਓ ਜੀ।
ਵੀਰ ਜੀ। ਅਜੇ ਕੱਚੀ ਹੈ ਵੱਛੀ, ਬੂੰਦਾਂ ਆਉਣ ਡਈਆਂ ਨੇ।
ਠੀਕ ਆ।
ਬਾਕੀ ਇਹ ਤੋਂ ਜ਼ੈਡ ਨਿਸ਼ਾਨੀਆਂ ਦੁੱਧ ਵਾਲੀਆਂ ਵੀਰ ਜੀ, ਵੱਛੀ ਦੇ ਫੇਸ ਤੋਂ ਲੈ ਕੇ ਪੂਛ ਤੱਕ ਦੇਖ ਲਓ, ਬਿਲਕੁਲ ਐ ਬਰੀਕ ਹਰ ਚੀਜ਼, ਮਤਲਬ ਨਸਲ ਜਾਤ ਪੂਰੀ ਹੈ।
ਹਾਂਜੀ, ਠੀਕ ਹੈ ਜੀ।
ਤੇ ਆਹ ਵੇਖੋ,
ਤੇ ਇਹ ਕਿੰਨੇ ਦੀ ਦੇ ਦਈਏ?
ਇਹ ਵੀਰ ਜੀ ਵੱਛੀ ਦੇ ਦਿਓ ਤੁਹਾਡਾ ਰੱਬ ਭਲਾ ਕਰੇ ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ।
ਹਾਂਜੀ, ਨਹੀਂ ਵੱਛੀ ਚੰਗੀ ਜੇ,
ਅੰਦਰ ਕਰ ਦਈਏ ਹੋਰ ਥੋੜੇ ਜਿਹੀ ਜਾਇਜ਼ ਕਰ ਦਈਏ। ਆਪਣੀ ਖੁਸ਼ੀ ਨਾਲ ਛੋਟ ਕਰ ਦੋ ਫਿਰ ਇਹਦੀ,
ਤੂੰ ਹੀ ਕਰਦੇ ਜੋ ਕਰਨਾ ਭਰਾਵਾ, ਫਿਰ ਮੈਂ ਨਹੀਂ ਆਪ ਹੀ ਕਰ ਦੇ ਤੂੰ ਮੇਰਾ ਵੀਰ।
ਆਪਣੀ ਮਰਜ਼ੀ ਨਾਲ ਹੀ। ਚਲੋ ਫਿਰ ਦੋ ਹਜ਼ਾਰ ਹੀ ਛੱਡ ਦੇ ਇਹਦਾ ਵੀ।
ਕੀ ਗੱਲ ਆ, ਸੀਟ ਦੋ ਦੇ ਟਕਾਈ, ਕੀ ਚੱਕਰ ਕੀ ਆ?
ਅੱਜ ਅੱਜ ਦੋ ਹੀ ਜਾਣ ਦਾ ਸਾਰੀਆਂ ਦੇ।
ਦੋ ਹਜ਼ਾਰ ਦਾ ਨਾ, ਚਲੋ ਅੜਤਾਲੀ ਹਜ਼ਾਰ ਦੀ ਵੱਛੀ ਲੈ, ਅੜਤਾਲੀ ਹਜ਼ਾਰ ਦੀ ਵੱਛੀ, ਇਹ ਚੋਂ ਛੋੜ ਜਾ ਭਰਾਵਾਂ ਨੇ।
ਹਾਂਜੀ, ਅੜਤਾਲੀ ਹਜ਼ਾਰ ਦੀ ਦੇ ਦੇ। ਠੀਕ ਹੈ ਜੀ।
ਹਾਂਜੀ, ਇੱਕ ਤਾਂ ਇੱਕ ਤੋਕੜਿਆ ਉਹ ਨਾ ਪਵਾਈ ਹੈ ਗਾਂ ਵੱਡੀ ਤੋਂ, ਉਹਦੇ ਨਾਲ ਉਹ ਕਹਿੰਦੇ ਵੀ ਜੋੜਾ ਹੀ ਦੇਣਾ ਹੈ, ਤੇ ਅਸੀਂ ਕਿਹਾ ਵੀ ਸਿੰਗਲ ਦੋ, ਕਹਿੰਦੇ ਵੀ ਨਹੀਂ ਜੋੜਾ ਹੀ ਦੇਣਾ, ਇਹ ਵੀ ਦੇਣੀ ਹੈ ਨਾਲ।
ਤੇ ਇੱਕ ਤੋਕੜ ਵੀ ਹੈਗੀ ਅੱਜ। ਅੱਛਾ ਅੱਛਾ, ਠੀਕ ਆ।
ਪਹਿਲਾ ਸੂਆ ਵਾ ਤੇ ਜਮਾਂਦਰੂ ਤੇ ਲੜਿਆ, ਜਮਾਂਦਰੂ ਤੇ ਲੜਿਆ, ਠੰਡੀ ਧੀਰੀ ਆ, ਦੁੱਧ ਛੇ ਕਿਲੋ ਥੱਲੇ।
ਅੱਛਾ, ਠੀਕ ਆ। ਦੁੱਧ ਛੇ ਕਿੱਲੋ ਹੈਗਾ ਵਾ।
ਹਾਂਜੀ, ਤੇ ਛੋਟੇ ਕੱਦ ਦੀ ਆ, ਉਹ ਵੀ ਵਿਖਾਉਣੇ ਆ ਤੁਹਾਨੂੰ।
ਠੀਕ, ਚਲੋ ਉਹ ਵੀ ਤੋੜ ਕੇ ਦਿਖਾ ਦਈਏ ਇੱਕ।
ਲਿਆ ਪੁੱਤ ਖੋਲ ਕੇ ਯਾਰ।
ਆ ਜਿਹੜੀ ਆ
ਯਾਰ ਪੱਠਿਆਂ ਦੀ ਕਦੇ ਅੱਗੇ ਕਰ ਪੱਠੇ ਕੋਈ ਕੋਈ
ਥੋੜਾ ਜਿਹਾ ਪੱਠਿਆਂ ਨਾਲ ਜ਼ਿਆਦਾ ਪ੍ਰੇਮ ਆ ਇਹਦਾ। ਤਿੰਨ ਹੀ ਥਣ ਆ ਜਿਹੜੇ ਇਹਦੇ। ਦੁੱਧ ਛੇ ਕਿੱਲੋ ਦੱਸਦੇ ਇਹਦੇ ਕੋਲ। ਅੱਜ ਲੈ ਆਓ ਜੀ। ਜਰਸੀ ਕ੍ਰੋਸ 'ਚ ਹੀ ਆ ਜਿਹੜੀ ਇਹ ਵੀ। ਇਹ ਆ ਕਿ ਚਲੋ ਘਰ ਦਾ ਚਾਹ ਪਾਣੀ ਦਾ ਜਿਹੜਾ ਸਾਰੀ ਜਾਊਗੀ।
ਉਹ ਲੈ ਨੁੱਕਰ ਤੇ ਲਾ।
ਉਤਰਾ ਥਣ ਥਣ ਚੰਗਾ ਲੱਗਾ ਇਹਦੇ ਕੋਲ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਜਾਇਜ਼ ਜਿਹਾ ਕਰ ਦਿਓ, ਜਿੰਨਾ ਘਰ ਤੀਜੀ ਕਰਨਾ, ਜਿੰਨਾ ਕੁ ਤੁਹਾਡਾ ਦਿਲ ਕਰਦਾ।
ਇਹ ਵੀ ਦੇ ਦਈਏ ਕਿਸੇ ਚਾਹ ਪਾਣੀ ਵਾਲੇ ਵੀਰ ਨੇ ਖੜਨੀ ਹੈ।
ਇਹ ਵੀਰ ਜੀ ਚਾਹ ਪਾਣੀ ਵਾਸਤੇ। ਬਾਕੀ ਨਾ ਤੁਹਾਨੂੰ ਮੈਂ ਦਿਖਾਉਣਾ ਹੋਰ ਵੱਛੀ ਦੀ ਚੀਜ਼।
ਹਾਂਜੀ।
ਮੰਨ ਆ ਗਿਆ। ਠੰਡੀ ਵੇਖੋ ਕਿੰਨੀ ਹੈ, ਠੰਡੀ ਵੇਖੋ, ਐਦਾਂ ਹੀ ਬਹਿ ਜਾਓ।
ਅੱਛਾ, ਠੰਡੀ ਧੀਰੀ ਪੂਰੀ ਆ ਜੀ। ਠੀਕ ਆ।
ਇਹ ਮਤਲਬ ਬੱਕਰੀ ਹੈਗਾ ਇਹ, ਮਤਲਬ ਸਮਝ ਲਓ ਬੱਕਰੀ ਜਦੋਂ ਮਰਜ਼ੀ ਚੋਲੋ।
ਠੀਕ ਹੈ ਜੀ। ਅੱਛਾ।
ਛੇ ਕਿਲੋ ਦੁੱਧ ਕਿਹਾ, ਪੰਜ ਕਿਲੋ ਦੀ ਜਿਹੜਾ ਮਰਜ਼ੀ ਭੈਣ ਭਰਾ ਲੈ ਜੇ।
ਠੀਕ ਆ।
ਹਾਂਜੀ, ਪੰਜ ਕਿਲੋ ਦੀ ਜਿਹੜਾ ਮਰਜ਼ੀ ਭੈਣ ਭਰਾ ਲੈ ਜੇ। ਤੇ ਥਣ ਭਾਂਡਾ ਚੰਗਾ ਵਾ, ਚਵਾ ਦੀ ਚੰਗੀ ਹੈ ਤੇ ਨਵੀਂ ਆ।
ਤੇ ਜੈਸ ਨੋ ਕਿੰਨੇ ਦੇ ਕਰ ਦਈਏ?
ਇਹ ਯੈਸ ਨਾਲ ਕਰ ਦੋ ਵੀਰ ਜੀ ਨੌ ਹਜ਼ਾਰ ਦੀ।
ਫਿਕਸ ਹੀ ਪ੍ਰਾਈਜ਼ ਇਹਦਾ। ਨੌ ਹਜ਼ਾਰ ਦੀ।
ਹਾਂਜੀ,
ਵਿੱਚ ਹਜ਼ਾਰ ਛੱਡ ਦਈਏ ਔਰ ਫਿਰ ਛੱਡ ਦਿੰਦੇ ਆ।
ਇਹ ਚੋਂ ਛੱਡਣਾ ਵਾ? ਚਲੋ ਛੱਡ ਦਿਓ, ਅੱਠ ਹਜ਼ਾਰ ਦੀ ਫਿਕਸ ਕਰ ਦਿਓ।
ਇਹ ਅੱਠ ਹਜ਼ਾਰ ਦੀ ਫਿਕਸ ਹੈ। ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਕੀ ਹੈ ਸਾਫ ਸੁਥਰੀ ਹੈ, ਠੰਡੀ ਧੀਰੀ ਹੈ ਵਿਚਾਰੀ, ਰੱਸੀ ਪਾਓ ਚਾਹੇ ਨਾ ਪਾਓ।
ਤੇ ਠੀਕ ਹੈ। ਹਾਂਜੀ। ਬਾਕੀ ਇਹ ਆ ਕਿ ਚਲੋ ਜਿਹੜੀਆਂ ਸੂਈਆਂ ਇੱਥੇ ਆ ਕੇ ਕੋਈ ਆਪਣੀ ਤਸੱਲੀ ਕਰਕੇ ਚਵਾਈ ਕਰਕੇ ਖੜੇ ਹਨਾ।
ਵੀਰ ਜੀ ਵੇਖੋ, ਹਵਾ ਭਰੀਆਂ ਖੱਲਾਂ ਨੇ।
ਹਾਂਜੀ।
ਇੱਥੇ ਆਓ, ਇੱਥੇ ਆਣ ਕੇ ਚੋ ਚਵਾ ਕੇ ਤਸੱਲੀ ਕਰੋ।
ਹਾਂਜੀ।
ਜਿਹੜਾ ਵੀਰ ਨਹੀਂ ਆ ਸਕਦਾ, ਉਹ ਵੀਡੀਓ ਕਾਲ ਤੇ ਆਪਣੀ ਗਾਂ ਚਵਾ ਲੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਸਾਈ ਬਿਆਨਾ ਪਾਏ ਸਾਨੂੰ, ਸਾਡੇ ਵੱਲੋਂ ਦੋ ਡੰਗ ਚਵਾਏ, ਸਾਡੇ ਵੱਲੋਂ ਤਿੰਨ ਡੰਗ ਚਵਾਏ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਆਪਣੀ ਸਾਈ ਬਿਆਨਾ ਪਾ ਕੇ ਜਿੰਨਾ ਟਾਈਮ ਸਾਡੇ ਘਰ ਮਰਜ਼ੀ ਚਵਾਉਂਦਾ ਰਹੇ।
ਠੀਕ ਹੈ ਜੀ।
ਸਾਡੇ ਘਰ ਦੁੱਧ ਆ, ਸਾਨੂੰ ਕੋਈ ਦਿੱਕਤ ਨਹੀਂ, ਭਾਵੇਂ ਦਸ ਦਿਨ ਚਵਾਉਂਦਾ ਰਹੇ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਇੱਥੇ ਦੀ ਜਿਹੜੀ ਚੀਜ਼ ਆ, ਉਹ ਇੱਥੇ ਆਣ ਕੇ ਤਸੱਲੀ ਕਰ ਲਓ।
ਹਾਂਜੀ।
ਇੱਥੋਂ ਗੇਟੋਂ ਬਾਹਰ ਹੋ ਗਈਆਂ, ਕੋਈ ਗਰੰਟੀ ਨਹੀਂ, ਕੋਈ ਕਿਸੇ ਦੀ ਬੇਨਤੀ ਨਹੀਂ, ਕੋਈ ਅਰਜੀ ਨਹੀਂ, ਕੋਈ ਮਤਲਬ ਸੁਣੀ ਨਹੀਂ ਜਾਊਗੀ ਕਿ ਹਾਂ ਯਾਰ ਇਹ ਉਹ ਕਰਦੀ ਹੈ, ਪੱਠੇ ਨਹੀਂ ਖਾਂਦੀ, ਉਦਾਂ ਨਹੀਂ ਕਰਦੀ।
ਹਾਂਜੀ। ਠੀਕ ਹੈ। ਠੀਕ ਹੈ। ਹਾਂਜੀ।
ਵੀਰ ਜੀ ਪਿਛਲੇ ਘਰੋਂ ਆਈਆਂ ਨੇ, ਅਗਲੇ ਘਰ ਚੱਲ ਜਾਣੀਆਂ ਨੇ, ਹਨਾ।
ਠੀਕ ਆ।
ਤੇ ਹਵਾ ਅਸੀਂ ਕੋਈ ਘਰ ਇੱਥੇ ਤਿਆਰ ਨਹੀਂ ਕੀਤੀਆਂ, ਹੈਨਾ, ਹਵਾ ਭਰੀਆਂ ਖੱਲਾਂ ਨੇ।
ਹਾਂਜੀ ਹਾਂਜੀ।
ਇਸ ਕਰਕੇ ਬੇਨਤੀ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇੱਥੇ ਆ ਕੇ ਤਸੱਲੀ ਕਰਕੇ ਆਪਣੀ ਤੇ ਮਾਲ ਲੈ ਕੇ ਜਾਓ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਬਾਕੀ ਧੰਨਵਾਦ ਵੀਰ ਜੀ ਬਹੁਤ ਬਹੁਤ ਤੁਹਾਡਾ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।